ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਿਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਸ਼ਾਨ ਤਹਿਤ ਜੋ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਿਮੀਨਲ ਚੱਲ ਰਹੀ ਹੈ ਉਹਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੇ ਜਿਹੜੇ ਐਸਐਸਬਾਨ ਨੇ ਡਿਵੀਜ਼ਨ ਨੰਬਰ 1 ਦੇ ਐਸਐਸਬਾਨ ਅਤੇ ਸੀਜੀਐਨ ਚਾਰਜ ਇਹਨਾਂ ਨੇ ਤਿੰਨਾਂ ਨੇ ਬਹੁਤ ਵਧੀਆ ਇੱਕ ਸਫਲਤਾ ਹਾਸਲ ਕੀਤੀ ਹੈ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ 27 ਦੀ ਰਾਤ ਨੂੰ ਉੱਚੀ ਪੁਲੀ ਦੇ ਉੱਤੇ ਉਹ ਗੈਸਟ੍ਰੋ ਵਾਲੋ ਫਾਇਰਿੰਗ ਕਰਕੇ ਇੱਕ ਮੁੰਡੇ ਨੂੰ ਜ਼ਖਮੀ ਕੀਤਾ ਗਿਆ ਸੀ ਜਿਹਦੇ ਵਿੱਚ ਪਹਿਲਾਂ ਵੀ ਇੱਕ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਸੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਜੋ ਵੀ ਕ੍ਰਾਈਮ ਕਰੇ ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਨਿਪਟਾਂਗੇ ਉਸੇ ਲੜੀ ਤਹਿਤ ਜਿਹੜੇ ਉਸ ਵਾਰਦਾਤ ਨੂੰ ਜਾਮ ਦੇਣ ਵਾਲੇ ਸੀ ਉਹਨਾਂ ਨੂੰ ਐਸਐਸਓ ਡਿਵੀਜ਼ਨ ਨੰਬਰ 1 ਇਹਨਾਂ ਤੇ ਸਿਗੇ ਇੰਸਪੈਕਟਰ ਦੀ ਟੀਮ ਨੇ ਕਾਬੂ ਕਰ ਲਿਆ ਉਹਨਾਂ ਦੇ ਕੋਲੋਂ ਸਾਨੂੰ ਇੱਕ ਜਿਹੜਾ ਮੋਕੇ ਵਾਰਦਾਤ ਤੇ ਵਰਤਿਆ ਹੋਇਆ ਸੀ ਪਿਸਟਲ ਉਹ ਵੀ ਅਸੀਂ ਬਰਾਮਦ ਕਰ ਲਿਆ ਪਲੱਸ ਜਿਹੜਾ ਉਹਨਾਂ ਨੇ ਵਿੱਚ ਗੋਲੀਆਂ ਵੀ ਨਾਲ ਬਰਾਮਦ ਹੋਈਆਂ ਇਹ ਤੋਂ ਇਲਾਵਾ ਇਹ ਜਿਹੜੇ ਸਾਰੇ ਅਲਟੀਮੇਟਲੀ ਜਿਹੜੇ ਹੈਗੇ ਨੇ ਨਸ਼ੇ ਦੇ ਸੁੱਧਾਗਰ ਨੇ ਤੇ ਇਹਨਾਂ ਦੇ ਕੋਲੋਂ ਜਿਹੜੀ ਹਿਰੋਨ ਵੀ ਬਰਾਮਦ ਕੀਤੀ ਗਈ ਹੈ ਸਰ ਇਹਨਾਂ ਤੇ ਪਹਿਲੇ ਵੀ ਕੋਈ ਮਾਮਲੇ ਹਾਂ ਇਹਨਾਂ ਦੇ ਸਾਰੇ ਇਹ ਜਿਹੜੇ ਹੈਗੇ ਇਹਨਾਂ ਦਾ ਕ੍ਰਿਮਿਨਲ ਬੈਕਗ੍ਰਾਉਂਡ ਹੈ ਸਾਰਿਆਂ ਦਾ ਵੀ ਜਿਹੜੀ ਇੱਕ ਮੁੰਡਾ ਜਿਹੜਾ ਉਹ ਕਿਤੇ ਮੈਂ ਪਹਿਲਾ ਪਰਚਾ ਬਾਕੀ ਸਾਰੇ ਦੇ ਖਲਾਫ ਕੇਸ ਤੇ ਦੋ ਕੇਸ ਤੇ ਤਿੰਨ ਕੇਸ ਤੇ ਚਾਰ ਪਰਚੇ ਨੇ ਪੱਲਾ ਨਹੀਂ ਇਹ ਜਿਹੜਾ ਕੰਟਰੀ ਮੇਡ ਜਿਹੜਾ ਇਲੀਗਲ ਵੈਪਨਾਂ ਹੋਏ ਸਰ ਕਿੰਨੇ ਹੋਣ ਇਸ ਮਾਮਲੇ ਦੀ ਟੋਟਲ ਜਿਹੜੇ 11 ਮੁਜਰਮ ਹੀ 11 ਦੇ 11 ਅਰੈਸਟ ਹੋ ਚੁੱਕੇ ਨੇ ਉਹਨਾਂ ਦੇ ਵਿੱਚੋਂ ਜਿਹੜੇ 6 ਨੇ ਜਿਹੜੇ ਉਹ ਸਾਡੇ ਕੋਲ ਬਾਕੀ ਸਾਰੇ ਜੇਲ੍ਹ ਚੱਲ ਗਏ ਨੇ 6 ਜਿਹੜੇ ਨੇ ਉਹ ਪੁਲਿਸ ਰਿਮਾਰਡ ਦੇ ਉੱਤੇ ਨੇ ਜਿਹਨਾਂ ਦੇ ਕੋਲ ਅਸੀਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਿਹੜੇ ਤਿੰਨ ਮੁਜਰਮ ਪਹਿਲਾਂ ਸੀ ਉਹਨਾਂ ਦੇ ਕੋਲ 25 ਗ੍ਰਾਮ ਹਿਰੋਨੋ ਬਰਾਮਦ ਹੋਈ ਜਿਹੜੇ ਦੋ ਮੁਜਰਮ ਬਾਅਦ ਚੁਏ ਨੇ ਉਹਨਾਂ ਦੇ ਕੋਲ 120 ਗ੍ਰਾਮ ਜਿਹੜੀ ਹਿਰੋਨੋ ਬਰਾਮਦ ਹੋਈ ਹੈ ਸਰ ਜੁਕੈਸ਼ਨ ਰਿਮਾਰਡ ਨਹੀਂ ਹੁੰਦਾ ਨਹੀਂ ਇਹ ਤਾਂ ਅਸੀਂ ਪੁਲਿਸ ਰਿਮਾਰਡ ਲਿਆ ਨਾਲ ਪੁਲਿਸ ਰਿਮਾਰਡ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਰ ਇਹਨਾਂ ਹਥਿਆਰਾਂ ਦਾ ਬਦਲ ਲੱਗ ਸੀ ਕਿ ਕਿਸ ਜਗ੍ਹਾ ਗਿਆ ਕਿ ਹਥਿਆਰ ਲਿਆ ਗਿਆ ਅੰਦਰ ਇਹ ਕੁਝ ਜਿਹਨਾਂ ਕੋਲ ਇਹਨਾਂ ਨੇ ਹਥਿਆਰ ਲਿਆ ਉਹ ਸਾਡੀ ਪੁੱਛ ਗਏ ਸੀ ਵਿੱਚ ਆ ਗਿਆ ਪਰ ਸੋਰੀ ਹੈ ਤੁਹਾਨੂੰ ਨੂਰਨਾ ਦਾ ਨਾਮ ਰਿਲੀ ਕਰ ਸਕਦੇ ਫਿਰ ਜਲਦੀ ਉਹਨੂੰ ਵੀ ਅਰੈਸਟ ਕਰਕੇ ਉਹਦਾ ਨਾਮ ਵੀ ਤੁਹਾਡੇ ਸਾਹਮਣੇ ਉਜਾਗਰ ਕੀਤਾ ਜਾਵੇਗਾ ਸਰ ਇਹ ਕੀ ਤਮਾਸ਼ਾ ਪੰਜ ਬੰਦੇ ਸੀ ਵਾਰਨਿੰਗ ਦਿਨਾ ਚਾਹੀਦੀ ਵਾਰਨਿੰਗ ਹੈ ਜਿਹਨੇ ਸਾਡੇ ਮਾਨ ਜੋ ਐਸਐਸਪੀ ਸਾਹਿਬ ਨੇ ਪਹਿਲਾਂ ਹੀ ਤੁਹਾਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕ੍ਰਿਮੀਨਲ ਲੋਗ ਨੇ ਉਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਸੀ ਇੱਕ ਵਾਰਨਿੰਗ ਦਿੱਤੀ ਸੀ ਵੀ ਜਿਹੜਾ ਵੀ ਬੰਦਾ ਪਠਾਨਕੋਟ ਦੇ ਵਿੱਚ ਕਾਨੂੰਨ ਨੂੰ ਹੱਥ ਆਪਣੇ ਹੱਥ ਚਲੇਗਾ ਪੁਲਿਸ ਉਹਨਾਂ ਨੂੰ ਕਾਨੂੰਨੀ ਢੰਗ ਨਾਲ ਪੂਰੀ ਤਰ੍ਹਾਂ ਸ਼ਕਤੀ ਨਾਲ ਪੇਸ਼ ਆਵੇਗੀ ਇਹਦੇ ਵਿੱਚ ਟੋਟਲ ਜਿੱਦੋਂ ਅਸੀਂ ਤਫਤੀਸ਼ ਕੀਤੀ ਹੈ ਅੱਗੇ ਪੁੱਛ ਕੇ ਕਰਦੇਗਾ ਟੋਟਲ 11 ਮੁਜਰਮ ਹੋ ਗਏ ਜੀ 11 ਦੇ 11 ਮੁਜਰਮ ਜਿਹੜੇ ਅਰੈਸਟ ਹੋ ਚੁੱਕੇ ਨੇ ਨਹੀਂ ਹੁਣ ਨਹੀਂ ਹੁਣ ਤਾਂ ਟੋਟਲ 6 ਹੀ 6 ਇਨਫੈਕਟ 6 ਬੰਦੇ ਹੀ ਅਰੈਸਟ ਕੀਤੇ ਇਹਦੇ ਵਿੱਚ